Punjab news, ਤੁਹਾਡਾ ਆਪਣਾ ਕਮਲਜੀਤ। ਅਸੀਂ ਅੱਜ ਪਹੁੰਚੇ ਹਾਂ ਕਮੇਟੀ ਘਰ ਹਰਿਆਣਾ ਵਿਖੇ। ਜਿਵੇਂ ਕਿ ਤੁਸੀਂ ਆਪ ਸਭ ਜਾਣਦੇ ਹੋ ਕਿ ਇੱਕ ਸਫਾਈ ਕਾਮਿਆਂ ਦੀ 9 ਦਿਨ ਤੋਂ ਹੜਤਾਲ ਚੱਲ ਰਹੀ ਹੈ ਔਰ ਸਫਾਈ ਕਾਮੇ ਹੜਤਾਲ ਹੋਣ ਕਾਰਨ ਪੂਰੇ ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਹੋਏ ਆ। ਅੱਜ ਆਓ ਇਹਨਾਂ ਤੋਂ ਆਪਾਂ ਜਾਣਦੇ ਹਾਂ ਕਿ ਇਹਨਾਂ ਦਾ ਹੜਤਾਲ ਕਰਨ ਦਾ ਕਾਰਨ ਕੀ ਆ ਔਰ ਇਹ ਆਪਣੀਆਂ ਕਿਹੜੀਆਂ ਕਿਹੜੀਆਂ ਮੰਗਾਂ ਸਰਕਾਰ ਤੋਂ ਮੰਗਦੇ ਆ। ਹਾਂਜੀ ਭਾਈ, ਆਪਣਾ ਨਾਮ ਕੀ ਆ?
ਮੇਰਾ ਨਾਂ ਜੀ ਲਖਵੀਰ ਭੱਟੀ, ਸਫਾਈ ਸੇਵਕ ਹਰਿਆਣਾ। ਔਰ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ Punjab 07 ਲਾਈਵ ਨਿਊਜ਼ ਦਾ, ਜਿਹੜੇ ਕਿ ਲਗਾਤਾਰ 9 ਦਿਨ ਤੋਂ ਸਾਡੀਆਂ ਜਿਹੜੀਆਂ ਖਬਰਾਂ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਰਹੇ ਆ ਔਰ ਸਰਕਾਰ ਤੇ ਕੋਈ ਵੀ ਕੰਨ ਤੇ ਜੂੰ ਨਹੀਂ ਰੇਂਗ ਰਹੀ। ਔਰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਜਦੋਂ ਹੋਂਦ ਦੇ ਵਿੱਚ ਆਈ ਸੀਗੀ, ਆਪ ਸਰਕਾਰ, ਉਦੋਂ ਇਹਨਾਂ ਨੇ ਕਿਹਾ ਸੀ, ਮਾਨ ਸਾਹਿਬ ਨੇ ਮੰਤਰੀ ਸਾਹਿਬ ਦਾ ਪਦ ਸਹੁੰ ਚੱਕਣ ਤੋਂ ਪਹਿਲਾਂ, ਕਿ ਜਿਹੜਾ ਸਾਡਾ ਹਰਾ ਪੈਨ ਆ ਉਹ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚੱਲੂਗਾ। ਔਰ ਅੱਜ 9 ਦਿਨ ਹੋ ਗਏ ਆ ਸਾਡੀ ਲਗਾਤਾਰ ਚੱਲਦੀ ਹੜਤਾਲ ਨੂੰ, ਔਰ ਸਾਡਾ ਕਿਸੇ ਨੇ ਵੀ, ਤੁਸੀਂ ਤੁਹਾਡੇ ਵੱਖ-ਵੱਖ ਖਬਰਾਂ ਲਾਉਣ ਤੋਂ ਬਾਅਦ ਵੀ ਕਿਸੇ ਨੇ ਵੀ ਸਾਡਾ ਆ ਕੇ ਇੱਥੇ ਹਾਲ ਨਹੀਂ ਪੁੱਛਿਆ, ਨਾ ਹੀ ਸਾਡੇ ਮੰਤਰੀ ਸਾਹਿਬ, ਜੋ ਕਿ ਸਾਡੀਆਂ ਹੀ ਵੋਟਾਂ ਦੇ ਨਾਲ ਜਿੱਤ ਕੇ ਇੱਥੋਂ ਐਮਐਲਏ ਬਣੇ, ਉਸ ਤੋਂ ਬਾਅਦ ਮੰਤਰੀ ਬਣੇ ਆ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਆਊਟਡੋਰ ਸਿਸਟਮ ਮਨੀਸ਼ ਸਿਸੋਦੀਆ ਦੇ ਕਹਿਣ ਤੇ ਤੁਸੀਂ ਰਾਤੋਂ ਰਾਤ ਤੁਗਲਕੀ ਫਰਮਾਨ ਜਿਹੜਾ ਜਾਰੀ ਕੀਤਾ ਵਾ, ਉਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਜਿੰਨੇ ਵੀ ਸਫਾਈ ਸੇਵਕ ਵਾ, ਸਾਰਿਆਂ ਦਾ ਭਵਿੱਖ ਉਸ ਦੇ ਨਾਲ ਬਹੁਤ ਖਤਰੇ ਦੇ ਵਿੱਚ ਵਾ। ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਬੱਚਿਆਂ ਦਾ ਕੋਈ ਉਹਦੇ ਵਿੱਚ ਭਵਿੱਖ ਹੈ ਨਹੀਂਗਾ। ਔਰ ਅਸੀਂ ਸਰਕਾਰ ਨੂੰ ਸਿੱਧੀ ਸਿੱਧੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਇਹ ਫਰਮਾਨ, ਤੁਗਲਕੀ ਫਰਮਾਨ ਵਾਪਸ ਨਾ ਲਿਆ ਤੇ ਅਸੀਂ ਆਉਣ ਵਾਲੇ ਟਾਈਮ ਦੇ ਜਿਹੜੀਆਂ ਵੋਟਾਂ ਆਉਣੀਆਂ ਵਾ, ਉਹਦੇ ਵਿੱਚ ਇਹਦਾ ਸਿੱਧਾ ਸਿੱਧਾ ਅਸਰ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਦੇਖਣ ਦਾ ਮਿਲੂਗਾ, ਕਿਉਂਕਿ ਇਹ ਜਿਹੜਾ ਸੰਘਰਸ਼ ਵਾ, ਇਹ ਪੂਰੇ ਪੰਜਾਬ ਲੈਵਲ ਤੇ ਚੱਲ ਗਿਆ ਵਾ। ਹੁਣ ਜਿਹੜਾ ਸਾਡਾ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਇੱਕ ਤੀਲਾਂ ਦੀ ਡੱਬੀ ਦੇ ਸਮਾਨ ਜਿਹੜੇ ਬੰਦੇ ਇੱਥੇ ਬੈਠੇ ਆ, ਔਰ ਜਿਹੜਾ ਸੋਨਾ ਆ ਉਹ ਸਿਰਫ ਡੱਬੀਆਂ ਦੇ ਵਿੱਚ ਹੀ ਆਉਂਦਾ ਆ, ਤੇ ਜਿਹੜਾ ਲੋਹਾ ਆ ਉਹ ਟਰੱਕ ਭਰ ਕੇ ਆਉਂਦਾ ਵਾ, ਔਰ ਸੋਨਾ ਜਿਹੜਾ ਕੰਮ ਕਰਦਾ ਉਹ ਲੋਹਾ ਨਹੀਂ ਕੰਮ ਕਰ ਸਕਦਾ। ਅਸੀਂ ਸਰਕਾਰ ਨੂੰ ਫੇਰ ਇਹੀ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਾਡੀਆਂ ਜਾਇਜ਼ ਮੰਗਾਂ ਆ, ਜਿਵੇਂ ਕਿ ਸਾਡੇ ਆਊਟਸੋਰਸ ਮੁਲਾਜ਼ਮ ਜਿੰਨੇ ਵੀ ਆ, ਉਹਨਾਂ ਨੂੰ ਕੰਟਰੈਕਟ ਬੇਸ ਤੇ ਕੀਤਾ ਜਾਵੇ, ਜਿਵੇਂ ਸਾਡੇ tubewell operator, computer operator, driver ਹੋ ਗਏ, ਪਲੰਬਰ ਹੋ ਗਏ, ਇਲੈਕਟ੍ਰੀਸ਼ਨ ਹੋ ਗਏ, ਤੇ ਇਹਨਾਂ ਨੂੰ ਸਾਰਿਆਂ ਨੂੰ ਕੰਟਰੈਕਟ ਤੇ ਕਰਕੇ ਸਾਡੇ ਨਾਲ ਹੀ ਸਾਡੀਆਂ ਤਨਖਾਹਾਂ ਜਿਹੜੀਆਂ ਵਾ ਇਕੱਠੀਆਂ ਪਾਈਆਂ ਜਾਣ, ਕਿਉਂਕਿ ਅੱਜ ਤੱਕ ਸਾਡੀ ਜਿਹੜੀ ਸਫਾਈ ਸੇਵਕਾਂ ਦੀ ਤਨਖਾਹ ਆ, ਉਹ ਡੀਸੀ ਰੇਟ ਤੇ ਹੋਣ ਦਾ ਕਰਕੇ ਟਾਈਮ ਟੂ ਟਾਈਮ ਕਦੀ ਵੀ ਨਹੀਂ ਪਈ। ਔਰ ਜਿਹੜੇ ਇਹ ਬੰਦੇ ਆ, ਇਹਨਾਂ ਨੂੰ 2-2, 3-3 ਮਹੀਨੇ ਹੋ ਗਏ ਹੁਣ, ਇਹਦਾ ਈਪੀਐਫ ਜਿਹੜਾ ਕਾਫੀ ਲੰਬੇ ਸਮੇਂ ਤੋਂ ਲਟਕ ਰਿਹਾ ਆ, ਔਰ ਸਾਡਾ ਵੀ ਈਐਸਆਈ ਤੇ ਜਿਹੜਾ EPF fund ਵਾ, ਉਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਵਾ ਉਹ ਸਰਕਾਰ ਕੱਟ ਤਾਂ ਰਹੀ ਆ ਸਾਡੀ ਤਨਖਾਹਾਂ ਦੇ ਵਿੱਚੋਂ, ਪਰ ਜਮ੍ਹਾਂ ਨਹੀਂ ਕਰਾ ਰਹੀ। ਅਸੀਂ ਫੇਰ ਸਰਕਾਰ ਨੂੰ ਇੱਕ ਵਾਰੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਸਾਡੀਆਂ ਇਹ ਜਾਇਜ਼ ਮੰਗਾਂ ਜਾਂ ਤੁਗਲਕੀ ਫਰਮਾਨ ਸਾਡੇ 'ਤੇ ਜਾਰੀ ਕਰਨਾ ਆ, ਕਿਉਂਕਿ ਸਾਡੇ ਬੱਚੇ ਭੁੱਖੇ ਮਰੂਗੇ, ਨਾ ਸਾਡੇ ਪੜ੍ਹਾਉਣ ਦਾ ਬੱਚਿਆਂ ਨੂੰ ਭਵਿੱਖ ਵਾ ਤੇ ਸਾਡੇ ਬੱਚੇ ਭੁੱਖੇ ਹੀ ਮਰਨੇ ਆ ਜੀ। ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਸਾਡੇ ਢਿੱਡ 'ਤੇ ਲੱਤ ਵੱਜੀ ਤੇ ਅਸੀਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਇਹਨਾਂ ਦੇ ਢਿੱਡ 'ਤੇ ਲੱਤ ਮਾਰਾਂਗੇ। ਇਹਦੇ ਨਾਲ ਹੀ ਧੰਨਵਾਦ ਜੀ।
ਕਿੰਨਾ ਕਾਰਪੋਰੇਟ ਘਰਾਣੇ ਦੇ ਹੱਕ 'ਚ ਚੱਲਿਆ ਹੋਇਆ ਆ, ਹਨਾ, ਤੇ ਉਸ ਦਾ ਨੁਕਸਾਨ ਕੀ ਹੈ ਆਪਣੇ ਭਾਰਤ ਪੰਜਾਬ ਵਾਸੀਆਂ ਨੂੰ?
ਸਰ, ਇਹ ਜਿਹੜਾ ਦਿੱਲੀ ਦੀ ਕੰਪਨੀ ਆ ਮਨੀਸ਼ ਸਿਸੋਦੀਆ ਵੱਲੋਂ ਇਹ ਰਾਤੋਂ ਰਾਤ ਜਿਹੜਾ ਇਹ ਤੁਗਲਕੀ ਫਰਮਾਨ ਇੱਕ ਪੰਜਾਬ ਸਰਕਾਰ ਵੱਲੋਂ ਜਾਰੀ ਹੋਇਆ ਵਾ, ਉਹਦੇ ਵਿੱਚ ਇਹ ਆ ਜੀ ਕਿ ਦਿੱਲੀ ਦੀ ਇੱਕ ਕੰਪਨੀ ਆ, ਕਾਰਪੋਰੇਟ ਕੰਪਨੀ ਆ, ਜਿਸ ਨੂੰ ਇਹਨਾਂ ਨੇ 170 ਕਰੋੜ ਰੁਪਏ ਦਾ ਠੇਕਾ ਦਿੱਤਾ ਵਾ, ਜੋ ਕਿ ਸਾਰੇ ਪੰਜਾਬ ਦੇ ਵਿੱਚ ਬਿਨਾਂ ਕਮੇਟੀਆਂ ਦੀ ਮਨਜ਼ੂਰੀ ਤੋਂ ਇਹ ਲਾਗੂ ਹੋ ਜਾਣਾ ਜੀ ਇਹ 10 ਤਰੀਕ ਤੋਂ। ਔਰ ਇਹਦਾ ਨੁਕਸਾਨ ਪੂਰੇ ਸ਼ਹਿਰ, ਪੂਰੇ ਪੰਜਾਬ ਨੂੰ ਆ, ਕਿਉਂਕਿ ਜਿਹੜਾ ਕੂੜਾ ਸਾਡੇ ਕਈ ਮੁਲਾਜ਼ਮ ਭਰਾ ਵਾ ਉਹ 25, 30 ਜਾਂ 50 ਰੁਪਏ ਦੇ ਵਿੱਚ ਚੱਕਦੇ ਆ ਘਰਾਂ ਦੇ ਵਿੱਚੋਂ, ਉਹੀ ਘਰਾਂ ਨੂੰ ਇਹ ਕੰਪਨੀਆਂ 200 ਤੋਂ ਲੈ ਕੇ 500 ਰੁਪਏ ਪਰ ਚਾਰਜਸ ਮਹੀਨੇ ਦਾ ਲਾਉਂਦੀ ਪਈ ਆ ਔਰ ਦੁਕਾਨਾਂ ਨੂੰ 500 ਤੋਂ ਲੈ ਕੇ 1000 ਰੁਪਇਆ ਪਰ ਚਾਰਜਸ ਜਿਹੜੀ ਲਾਉਂਦੀ ਪਈ ਆ। ਪਾਣੀ ਦੇ ਚਾਰਜਸ ਤੇ ਆਪਣੇ ਪ੍ਰੋਪਰਟੀ ਟੈਕਸ ਦੇ ਚਾਰਜਸ ਵੀ ਇਹ ਪ੍ਰਾਈਵੇਟ ਕੰਪਨੀ ਇਕੱਠਾ ਕਰੂਗੀ, ਕਿਉਂਕਿ ਇਹ ਜਿਹੜਾ ਪ੍ਰਾਈਵੇਟ ਕੰਪਨੀਆਂ ਪੈਸੇ ਇਕੱਠਾ ਕਰਦੀਆਂ ਤਾਂ ਹੈਗੀਆਂ, ਪਰ ਸਰਕਾਰ ਤੱਕ ਪੂਰੀ ਪਹੁੰਚ ਨਹੀਂ ਕਰਦੀਆਂ ਔਰ ਸਾਡੀ ਜਿਹੜੀ ਆ ਇਹ ਜਿਹੜਾ ਫੰਡ ਆ ਵੈਟ ਦੇ ਰੂਪ ਦੇ ਵਿੱਚ ਸਾਨੂੰ ਨਹੀਂ ਭੇਜਦੇ ਹੈਗੇ। ਅਸੀਂ ਇੱਥੇ 15 ਤੋਂ 20 ਸਾਲ ਹੋ ਗਏ ਆ, ਇਹ ਸਾਰੇ ਜਿੰਨੇ ਯੰਗ ਚਿਹਰੇ ਇਹ ਕੰਮ ਕਰਦੇ, ਇਹਨਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਅੱਜ ਬੁੱਢੀਆਂ ਹੋ ਕੇ, ਓਵਰਏਜ ਹੋ ਕੇ ਨਿਕਲ ਚੁੱਕੀਆਂ ਵਾ। ਔਰ ਸਾਡੇ ਜਿੰਨੇ ਵੀ ਯੰਗ ਬਲੱਡ ਮੁੰਡੇ ਹੈਗੇ ਆ, ਇਹਨਾਂ ਨੂੰ ਵੀ 15 ਤੋਂ 20-20 ਸਾਲ ਹੋ ਗਏ ਇਹ ਕਮੇਟੀ ਦੇ ਵਿੱਚ ਕੂੜਾ ਤੇ ਨਾਲੀਆਂ ਦੇ ਵਿੱਚ ਹੱਥ ਮਾਰਦੇ ਹੋਏ। ਸਾਨੂੰ ਅੱਜ ਤੱਕ ਇਹ 20 ਸਾਲ ਹੋ ਗਏ ਇਹਨਾਂ ਨੂੰ ਸਾਡੀਆਂ ਜਿਹੜੀਆਂ ਕਮੇਟੀ ਦੇ ਵਿੱਚ ਨੌ ਪੋਸਟਾਂ ਜਿਹੜੀਆਂ ਬਜਟ ਦੇ ਵਿੱਚ ਖਾਲੀ ਪਈਆਂ ਸੀ, ਅੱਜ ਤੱਕ ਇਹਨਾਂ ਨੇ ਜਿਹੜਾ ਭਰਨ ਦਾ ਫੈਸਲਾ ਤਾਂ ਕਰ ਲਿਆ ਸੀਗਾ, ਪਰ ਪਤਾ ਨਹੀਂ ਕਿੱਥੇ ਇਹਨਾਂ ਦੇ ਵਿੱਚ ਸਰਕਾਰ ਨੂੰ ਸਾਡੇ ਲਈ ਪ੍ਰਤੀ ਬਹੁਤ ਜ਼ਿਆਦਾ ਦੁੱਖ ਵਾ, ਜਿਹੜਾ ਸਾਡੀਆਂ ਇਹ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕਰਦੀ ਪਈ, ਇੱਥੇ ਸਾਨੂੰ ਪੱਕੇ ਨਹੀਂ ਕਰਦੀ ਪਈ, ਕਿਉਂਕਿ ਜਿਹੜੀ ਦਿਨਚਰਿਆ ਵਾ ਉਹ ਸਫਾਈ ਸੇਵਕਾਂ ਦੇ ਨਾਲ ਹੀ ਪੂਰੇ ਸ਼ਹਿਰ ਦੀ ਉਹ ਚੜ੍ਹਦੀ ਆ, ਕਿਉਂਕਿ ਸਫਾਈ ਤੋਂ ਬਗੈਰ ਕਿਤੇ ਵੀ ਜਾਣੀ ਕਿ ਢੋ ਮੇਲਾ ਹੈ ਨਹੀਂ ਗਾ। ਔਰ ਸਰਕਾਰ ਨੂੰ ਚਾਹੀਦਾ ਵਾ ਕਿ ਸਭ ਤੋਂ ਪਹਿਲਾਂ ਸਫਾਈ ਸੇਵਕਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਜਾਇਜ਼ ਰੱਖ ਕੇ ਮੰਗ ਕੇ ਔਰ ਸਾਡਾ ਜਿਹੜੀਆਂ ਮੰਗਾਂ ਵਾ ਉਹ ਪੂਰੀਆਂ ਕੀਤੀਆਂ ਜਾਣ।
ਜਿਵੇਂ 9 ਦਿਨ ਹੋ ਗਏ ਆ ਤੁਹਾਨੂੰ ਸੰਘਰਸ਼ ਕਰਦੇ ਹੋਏ, ਤੁਹਾਡੇ ਮੰਤਰੀ ਸਾਹਿਬ ਨਾਲ ਕੋਈ ਮੀਟਿੰਗ ਨਹੀਂ ਹੋਈ?
ਭਾਈ, ਮੰਤਰੀ ਸਾਹਿਬ ਇੱਥੋਂ ਦੇਖੋ, ਮੰਤਰੀ ਸਾਹਿਬ ਹਰਿਆਣੇ ਲੋਕਲ ਦੇ ਵਿੱਚੋਂ ਲੰਘ ਜਾਂਦੇ ਆ, ਸਾਡੇ ਨਾਲ ਕੋਈ ਵਾਸਤਾ ਨਹੀਂ ਹੋਇਆ ਮੰਤਰੀ ਸਾਹਿਬ ਦਾ ਜੀ।
ਠੀਕ ਹੈ ਜੀ, ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਤੁਗਲਕ ਫਰਮਾਨੀ ਬੰਦ ਕਰੋ! ਸਾਡਾ ਏਕਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ।